ਹੁਣ ਲੈ ਜਾਈਏ ਫਿਰ ਇਹਨੂੰ ਵੀ।
ਵੇਖ ਲਓ, ਲੈ ਜਾਂਦੇ ਆ।
ਪੂਰੀ ਤਾਰ ਚੜ੍ਹ ਕੇ ਤਾਂ ਦੇਖ ਇੱਕ ਵਾਰੀ ਚੜ੍ਹ ਦੋਗੇ? ਇੱਥੋਂ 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 ਫੜ ਕੇ ਇੱਧਰੋਂ ਚੜੋ ਇੱਧਰੋਂ।
ਚੜ ਜਾਂਗੇ।
ਮੈਂ ਕਹਿੰਦਾ ਵੀ ਦੋਸਤੋ ਵੀ ਅੱਜ ਤੁਹਾਨੂੰ ਫੈਕਟਰੀ ਦੇ ਵਿੱਚ ਪਹੁੰਚੇ ਆ, ਐਵੇਂ ਦੀ ਫੈਕਟਰੀ ਤੁਸੀਂ ਇਹ ਨਾ ਸੋਚਿਓ ਵੀ ਕਿਤੇ ਅਸੀਂ ਬਾਹਰਲੇ ਦੇਸ਼ ਆ ਗਏ ਆ। ਹੁਣ 2004 ਦੇ ਵਿੱਚ ਹਰਵਿੰਦਰ ਵਾਲਿਆਂ ਨੇ ਇਹਦੇ ਤੋਂ ਸਟਾਰਟ ਕੀਤੀ ਸੀ ਤੇ ਅੱਜ ਤੂੰ ਦੇਖ ਲੈ ਵੀ ਫੈਕਟਰੀ ਦੇ ਵਿੱਚ ਵਿਜ਼ਿਟ ਕੀਤਾ, ਆਪਣੇ ਲੱਤਾਂ ਦੁਖਣ ਲੱਗ ਗਈਆਂ, ਏਡੀ ਵੱਡੀ ਫੈਕਟਰੀ ਆ।
ਠੀਕ ਹੈ ਜੀ। ਹਾਂਜੀ ਬਿਲਕੁਲ ਜੀ, ਉਹ ਕਿਹੜੀ ਚੀਜ਼ ਹੈ ਜਿਹੜੀ ਖੇਤੀਬਾੜੀ ਨਾਲ ਸੰਬੰਧਿਤ ਇੱਥੇ ਬਣਦੀ ਨਹੀਂ।
ਅੱਜ ਦੋਸਤੋ ਪਿੰਡ ਕਣਕਵਾਲ ਚਹਿਲਾਂ ਫੈਕਟਰੀ ਵਿਜ਼ਿਟ ਕਰਨ ਦਾ ਮੌਕਾ ਮਿਲਿਆ ਸਾਨੂੰ ਹਰਵਿੰਦਰ ਵਾਲਿਆਂ ਨਵੀਂ ਤਕਨੀਕ ਨਾਲ, ਜਿਹੜੀ ਅੱਜ ਕੱਲ੍ਹ ਤਕਨੀਕ ਚੱਲ ਰਹੀ ਆ ਉਸ ਟੈਕਨੋਲੋਜੀ ਦੇ ਮਤਲਬ ਕਿ ਸਾਰੇ ਇੰਪਲੀਮੈਂਟ ਬਣਦੇ ਆ। ਬਾਈ ਜਗਤਾਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ welcome, ਜੀ ਆਇਆਂ ਨੂੰ ਹਰਵਿੰਦਰਾ ਐਗਰੋ industry Kanakwal Chahlan ਪਹੁੰਚਣ ਤੇ।
Thank you, thank you, thank you ਬਾਈ। ਬਾਈ ਆਪਣੇ ਮਤਲਬ ਕਿ ਤੁਸੀਂ ਮੱਡ ਲੋਡਰ ਤੋਂ ਸਟਾਰਟ ਕੀਤਾ ਸੀਗਾ ਇਹ ਕੰਮ, ਤੇ ਅੱਜ ਮਤਲਬ ਕਿ ਸਾਡੀਆਂ ਤਾਂ ਅੱਖਾਂ ਮਤਲਬ ਕਿ ਰੱਜ ਗਈਆਂ ਦੇਖ ਦੇਖ ਕੇ।
ਜੀ।
ਕਿਹੜੀ ਚੀਜ਼ ਹੈ ਜਿਹੜੀ ਤੁਹਾਡੇ ਕੋਲੇ ਨਹੀਂ ਬਣਦੀ?
ਜਿਹੜੀ ਕਿ ਸਰਦਾਰ ਕੁਲਦੀਪ ਸਿੰਘ ਜੀ ਮਿਸਤਰੀ ਸਾਹਿਬ, ਉਹਨਾਂ ਨੇ ਸ਼ੁਰੂਆਤ ਕੀਤੀ ਸੀ ਸਾਡੇ ਮੱਡ ਲੋਡਰ ਦੀ 2004 ਚ।
ਠੀਕ ਹੈ ਜੀ।
ਉਹੀ ਇਹ ਇੰਪਲੀਮੈਂਟ ਨੂੰ ਮਤਲਬ ਕਿ ਆਲ ਇੰਡੀਆ 'ਚ ਲੈ ਕੇ ਆਉਣ ਵਾਲੇ ਨੇ। ਉਸ ਤੋਂ ਬਾਅਦ ਇਹ ਇੰਨਾ ਪਪੂਲਰ ਹੋਇਆ ਸਾਡਾ ਇੰਪਲੀਮੈਂਟ ਇਹ, ਮਤਲਬ ਕਿ ਇਹਨੂੰ ਮੱਡ ਲੋਡਰ ਕਹਿੰਦੇ ਜੀ ਆਪਾਂ, ਮਿੱਟੀ ਭਰਨ ਵਾਲੀ ਮਸ਼ੀਨ, ਜਿਹਨੇ ਕਿ 1 ਮਿੰਟ 'ਚ ਟਰਾਲੀ ਭਰ ਦੇਣੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਆਪਾਂ ਕੰਬਾਈਨ ਦੇ ਨਾਲ ਸਾਈਡ ਤੋਂ ਦਾਣੇ ਪਾਉਂਦੇ ਆ, ਇਹਦੇ ਅੱਗੇ ਪੀਟੀਓ ਲਾ ਟਰੈਕਟਰ ਨੇ ਲਾ ਕੇ ਪੀਟੀਓ ਨਾਲ ਚੱਲਣਾ ਜੀ ਇਹਨੇ, ਤੇ ਨਾਲ ਦੀ ਨਾਲ ਇਹਨੇ ਆਪਣੀ ਇਹ ਪੰਤਾਲੇ ਰਾਹੀਂ ਮਿੱਟੀ ਟਰਾਲੀ 'ਚ ਪਾਈ ਜਾਣੀ, 1 ਮਿੰਟ 'ਚ ਇੱਕ ਟਰਾਲੀ ਭਰ ਦਿੰਦੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। ਟਰਾਲੀ 'ਚ ਪਾਈ ਜਾਣੀ। ਠੀਕ ਹੈ ਜੀ।
2004 ਤੋਂ ਸ਼ੁਰੂ ਲੈ ਕੇ ਇੰਨਾ ਪ੍ਰਫੁੱਲਤ ਹੋਇਆ ਇੰਪਲੀਮੈਂਟ ਇਹ, ਬਹੁਤ ਲੋਕਾਂ ਨੇ ਪਸੰਦ ਕੀਤਾ, ਜਿਹਨੂੰ ਕਿ 2013 ਵਿੱਚ ਪ੍ਰਾਣ ਮੁਖਰਜੀ ਸੀਗੇ ਜਿਹੜੇ ਆਪਣੇ ਮਤਲਬ ਕਿ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ, ਉਹਨਾਂ ਨੇ ਇਹਨਾਂ ਨੂੰ ਮਤਲਬ ਕਿ ਅਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ।
ਠੀਕ। ਅਵਾਰਡ ਭਾਈ ਸੁਪਰ ਸੀਡਰ ਤਾਂ ਬਹੁਤ ਆ ਰਹੇ ਆ, ਪਰ ਤੁਸੀਂ ਤੁਹਾਡਾ ਜਿਹੜਾ ਸੁਪਰ ਸੀਡਰ ਦੀ ਖਾਸੀਅਤ ਸੁਣਿਆ ਸੀਗੀਆਂ ਵੀ ਤਾਂ ਹੀ ਆਪਾਂ ਇੱਥੇ ਆ ਕੇ ਵਿਜ਼ਿਟ ਕੀਤਾ, ਤੇ ਤੁਸੀਂ ਇਹਦੀ ਕੱਲੀ ਕੱਲੀ ਚੀਜ਼ ਦੱਸੋ। ਪਹਿਲੀ ਗੱਲ ਤਾਂ ਤੁਹਾਡੇ ਕੋਲ ਹਰੇਕ ਚੀਜ਼ ਤੁਸੀਂ ਆਪ ਹੀ ਅਸੈਂਬਲ ਕਰਦੇ ਹੋ ਇਹਦੇ।
ਹਾਂਜੀ, ਆਪਣੇ ਕੋਲੇ ਸਾਰੀ ਮਸ਼ੀਨਰੀ ਆਟੋਮੈਟਿਕ ਲੱਗੀ ਹੈ ਜਿਹੜੀ ਅੱਜ ਕੱਲ੍ਹ ਦੇ ਯੁੱਗ ਦੀ, ਜਿਹੜੀ ਲੇਜ਼ਰ ਸਿਸਟਮ ਆ, CNC, BMC, ਸਾਰੀ ਹੀ ਮਸ਼ੀਨਰੀ ਆਪਣੇ ਅੰਦਰ ਲੱਗੀ ਹੋਈ ਹੈ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂ
ਤੇ ਇਹਦਾ ਤੁਸੀਂ ਅੱਜ ਕੱਲੀ ਕੱਲੀ ਚੀਜ਼ ਦੱਸੋ ਵੀ ਕਿਵੇਂ ਕੀ ਹਿਸਾਬ ਕਿਤਾਬ ਹੈ ਜੀ ਇਹਦਾ।
ਬਾਈ ਜੀ, ਇਹ ਜਿਹੜਾ ਸਾਡਾ ਲੇਟੈਸਟ ਮਾਡਲ ਆ ਸੁਪਰ ਸੀਡਰ, ਇਹ 8 ਫੁੱਟ 13 ਇੰਚ ਆ ਜੀ।
ਠੀਕ ਹੈ ਜੀ।
ਜੇ ਮੰਨ ਕੇ ਇਹ ਜਿਹੜੀ ਆ ਟੌਪ ਲਿੰਕ ਲੱਗੀ ਆ ਜੀ 8 mm ਦੀ, ਪੂਰੀ ਮਜ਼ਬੂਤ ਤੇ ਹੈਵੀ ਡਿਊਟੀ ਦੀ, ਤੇ ਬਾਡੀ ਪਲੇਟ ਆ ਜੀ ਇਹਦੀ 5 mm ਦੀ ਆ ਸਾਰੀ ਲੱਗੀ ਹੋਈ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਜਿਹੜਾ ਆਪਾਂ ਡਿਸਕ ਵਗੈਰਾ ਲਾ ਲਈਏ, ਉਹ ਸਾਰਾ ਬਹੁਤ ਵਧੀਆ ਤਰੀਕੇ ਨਾਲ ਇਹ ਬਣਿਆ ਹੋਇਆ ਸਾਰਾ, ਮਤਲਬ ਕਿ ਫੋਰਜ।
ਹੂੰ ਹੂੰ। ਨਾਲੇ ਲੇਜ਼ਰ ਕਟਿੰਗ ਹੈ ਸਾਰਾ ਜੀ।
ਹਾਂ ਹਾਂਜੀ, ਸਾਰੀ ਲੇਜ਼ਰ ਕਟਿੰਗ ਆ ਇਹ। ਤੇ ਬਾਕੀ ਜਿਹੜੇ ਨਵੇਂ ਮਾਡਲ ਦਾ ਮੈਂ ਤੁਹਾਨੂੰ ਦੱਸਣ ਲੱਗਿਆ ਜੀ, ਜਿਹੜਾ ਮਤਲਬ ਕਿ ਇਹਦੇ 3 ਬੋਲਟ ਖੋਲਾਂਗੇ ਆਪਾਂ ਨਾ, 3 ਬੋਲਟ ਖੋਲਣ ਨਾਲ ਹੀ ਇਹਦਾ ਰੂਟਾਵੇਟਰ ਬਣ ਜਾਂਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਤੇ ਫੀਟ ਚੈਨ ਲੱਗੀ ਆ, ਚੈਨ ਉੱਤਰ ਕੇ 3 ਬੋਲਟ ਇਧਰੋਂ ਤੇ 3 ਆਪਾਂ ਪਰਲੀ ਸਾਈਡ ਤੋਂ ਖੋਲਾਂਗੇ।
ਮਤਲਬ ਕਿ ਬਹੁਤ ਸੌਖਾ ਵੀ
ਬਹੁਤ ਸੌਖੇ ਤਰੀਕੇ ਨਾਲ 5-7 ਮਿੰਟਾਂ ਵਿੱਚ ਹੀ ਆਪਾਂ ਸੁਪਰ ਸੀਡਰ ਤੋਂ ਇਹਦਾ ਰੂਟਾਵੇਟਰ ਬਣਾ ਸਕਦੇ ਹਾਂ।
ਰੋਟਾਵੇਟਰ ਬਣਾ ਸਕਦੇ ਆ ਵੀ ਇਹ ਨਹੀਂਗਾ ਵੀ ਸੁਪਰ ਸੀਡਰ ਆਪਾਂ ਨੂੰ ਅਲੱਗ ਲੈਣਾ ਪਊਗਾ।
ਹਾਂਜੀ। ਨਹੀਂ ਜੀ, ਨਹੀਂ ਨਹੀਂ ਨਹੀਂ, ਇਹ 2 in 1 ਹੀ ਆ, ਮਤਲਬ ਕਿ 2 in 1 ਆ ਤੇ ਰੂਟਾਵੇਟਰ ਤੋਂ ਸੁਪਰ ਸੀਡਰ ਬਣਾ ਸਕਦੇ ਹਾਂ ਆਪਾਂ, ਸੁਪਰ ਸੀਡਰ ਤੋਂ ਰੂਟਾਵੇਟਰ ਇਹਦਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਜਿਵੇਂ ਆਪਾਂ ਨੂੰ ਇਹ ਕਣਕ ਦੇ ਕੱਦੂ ਦੇ ਸੀਜ਼ਨ ਵੇਲੇ ਤੇ ਮਤਲਬ ਕਿ ਇਧਰੋਂ ਜੀਰੀ ਦੀ ਆਪਾਂ ਕਣਕ ਪਾਉਣੀ ਆ ਜਦੋਂ, ਉਦੋਂ ਇਹ ਦੋਨੇ ਕੰਮ ਹੁੰਦੇ।
ਬਿਲਕੁਲ। ਹੂੰ ਹੂੰ
ਜਦੋਂ ਇਹਨੂੰ ਆਪਾਂ ਸੁਪਰ ਸੀਡਰ ਤੋਂ ਰੂਟਾਵੇਟਰ ਬਣਾਵਾਂਗੇ ਜੀ, ਆਹ 3 ਬੋਲਟ ਖੋਲ ਕੇ ਇਹਦਾ ਸਾਰਾ ਜੁਗਾੜ ਜਿਹੜਾ ਪਿੱਛੇ ਹਟ ਜਾਂਦਾ। ਇੱਥੇ ਸ਼ਾਇਦ ਬਕਾਇਦਾ ਅਸੀਂ ਦੋ ਡਈਆਂ ਦੇਵਾਂਗੇ, ਉੱਥੇ ਸਾਈਡ ਤੇ ਲੱਗ ਜਾਂਦੀਆਂ ਨੇ, ਅੱਗੇ ਇਹ ਰੂਟਾਵੇਟਰ ਕੱਲਾ ਨਹੀਂ।
ਠੀਕ ਹੈ। ਮਤਲਬ ਕਿ ਡਿੱਗਣ ਡੁੱਗਣ ਦਾ ਵੀ ਨਹੀਂ ਡਰ, ਇਕੱਲਾ ਬੰਦਾ ਹੀ ਕਰ ਸਕਦਾ ਫਿਰ ਤਾਂ।
ਹਾਂ, ਇੱਥੇ ਸਟੈਂਡ ਲੱਗ ਜਾਣੇ ਜੀ ਇਹਦੇ ਦੋਨੇ ਸਾਈਡਾਂ ਤੇ, ਇਹ ਪਿੱਛੇ ਸਾਰਾ ਜੁਗਾੜ ਹੀ ਖੜਾ ਰਹਿ ਜਾਣਾ ਇਹ।
ਹੂੰ ਹੂੰ
ਹਾਂ, ਰੂਟਾਵੇਟਰ ਦਾ ਇਹਦਾ ਪਿੱਛੇ ਨਾਲ ਇਹਦੇ ਉਹ ਫੱਟਾ ਪਿਆ ਜੀ, ਜਿਹੜਾ ਅਸੀਂ ਨਾਲ ਦਿੰਦੇ ਹਾਂ ਰੂਟਾਵੇਟਰ ਬਣਾਉਣ ਵਾਸਤੇ ਜਦੋਂ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂ ਹਾਂ ਹਾਂ, ਇਹ ਨਾਲ ਹੀ ਦਿੰਦੇ ਆ ਜੀ ਫੱਟਾ ਅਸੀਂ ਇਹਦਾ।
ਅੱਛਾ, ਇਹ ਵੀ ਨਾਲ ਹੀ ਦਿੰਦੇ ਹੋ?
ਇਹ ਫੱਟਾ ਵੀ ਹਾਂ, ਜ਼ਿਮੀਂਦਾਰ ਨੂੰ ਕੋਈ ਬਾਅਦ ਚ ਸਮੱਸਿਆ ਨਾ ਆਵੇ ਕਿ ਨਾ ਕਿਸੇ ਤਰ੍ਹਾਂ ਦੀ, ਇਹ ਫੱਟਾ ਅਸੀਂ ਨਾਲ ਦਿੰਦੇ ਆ ਵੀ ਆਪਦਾ ਘਰੇ ਬਹਿ ਕੇ ਉਹ 10 ਮਿੰਟਾਂ 'ਚ ਹੀ ਇਹਨੂੰ ਸੁਪਰ ਸੀਡਰ ਤੋਂ ਰੂਟਾਵੇਟਰ ਬਣਾ ਸਕਦੇ ਆ।
ਠੀਕ ਹੈ, ਵੀ ਆ ਫੱਟਾ ਨਾਲ ਦੇਣਾ। ਠੀਕ ਹੈ, ਠੀਕ। ਨਹੀਂ, ਕਈਆਂ ਨੂੰ ਤਾਂ ਮੈਂ ਦੇਖਿਆ ਵੀ ਇਹ ਅਲੱਗ ਤੋਂ ਲੈਣਾ ਪੈਂਦਾ।
ਨਹੀਂ, ਅਸੀਂ ਨਾਲ ਹੀ ਦਿੰਦੇ ਆ ਇਹ। ਆਪਣਾ ਪਿੱਛੇ ਰੂਲਾ ਲੱਗਿਆ, ਜਿਵੇਂ ਆਮ ਜਿਹੜੇ ਸੁਪਰ ਸੀਡਰ ਬਣਦੇ ਆ, ਉਹਦੇ ਪਲੇਨ ਰੂਲਾ ਲੱਗਿਆ ਹੋਇਆ ਸੀਗਾ।
ਠੀਕ ਹੈ। ਪਲੇਨ ਹੁੰਦਾ ਆਹ ਤਾਂ ਮੈਂ ਨਵੀਂ ਚੀਜ਼ ਵੇਖੀ ਹੈ ਜੀ।
ਹਾਂਜੀ ਹਾਂ, ਉਹ ਪਲੇਨ ਲੱਗੀ ਸੀ, ਪਲੇਨ ਦਾ ਨੁਕਸਾਨ ਸੀ, ਕਈ ਵਾਰੀ ਜਦੋਂ ਥੋੜੀ ਜਿਹੀ ਗਿੱਲ ਜ਼ਿਆਦਾ ਹੁੰਦੀ ਆ, ਵੱਧ ਪ੍ਰੈਸ ਕਰਨ ਦਿੰਦਾ ਤੇ ਕਣਕ ਉੱਗਰਦੀ ਨਹੀਂ ਸੀ।
ਠੀਕ ਹੈ। ਉੱਗਰਦੇ ਨੇ।
ਹਾਂ, ਇਹ ਜਿਹੜਾ ਕੱਟ ਵਾਲਾ ਰੂਲਾ ਜੀ, ਇਹ ਉਨੀ ਜਗ੍ਹਾ ਹੀ ਪ੍ਰੈਸ ਕਰਕੇ ਥੋੜੀ ਥੋੜੀ ਮਿੱਟੀ ਇਹ ਖੁੱਡ ਦੇ ਉੱਪਰ ਪਾ ਦਿੰਦਾ ਵੀ ਬੀਜ ਢੱਕਿਆ ਜਾਵੇ ਤੇ ਉਹਨੂੰ ਕੋਈ ਸਮੱਸਿਆ ਉਗਰਨ 'ਚ ਸਮੱਸਿਆ ਨਾ ਆਵੇ।
ਵੀ ਟੱਕਿਆ ਜਾਵੇ। ਆਹ ਤਾਂ ਮੈਂ ਜੀ ਤੁਹਾਡੇ ਕੋਲ ਹੀ ਦੇਖਿਆ ਕਿ ਹੋਰ ਦੇਖਿਆ ਨਹੀਂ ਗਾ ਕਿਤੇ।
ਹਾਂਜੀ ਹਾਂ, ਇਹ ਲੇਟੈਸਟ ਟੈਕਨੋਲੋਜੀ ਦਾ ਜੀ, ਇਹ ਨਵਾਂ ਬਣਾਇਆ ਸੀ। ਤੇ ਬਾਕੀ ਜਿਹੜਾ ਇਹਦਾ ਬੀ ਪਾਉਣ ਦਾ, ਮੰਨ ਕੇ ਜਿਵੇਂ ਆਮ ਪਹਿਲਾਂ ਇਹ ਹੱਥ ਵਾਲਾ ਲੀਵਰ ਲੱਗਿਆ ਹੁੰਦਾ ਸੀ, ਉਹ 'ਚ ਪ੍ਰੋਪਰ ਬੀ ਨਹੀਂ ਪੈਂਦਾ ਸੀ, ਵੱਧ ਘੱਟ।
ਠੀਕ ਹੈ। ਠੀਕ ਹੈ, ਠੀਕ ਹੈ।
ਇਹ 'ਚ ਤੁਸੀਂ 0 ਤੇ 0 ਕਰਕੇ ਇਹਨੂੰ ਬੀ ਪਾ ਸਕਦੇ ਹੋ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂ, ਜਿਹੜੀ ਡਿਸਕ ਹੈ ਜੀ, ਇਹ ਸਾਰੀ ਸਟੀਲੀ ਆ।
ਡਿਸਕ।
ਇਹ 'ਚ ਜਿਹੜੀ ਮੇਨ ਖਾਸੀਅਤ ਆ ਵੀ ਜਿਵੇਂ ਅੱਗੇ ਜ਼ਿਮੀਂਦਾਰ ਨੂੰ ਪਿੱਛੇ ਭੱਜਣਾ ਪੈਂਦਾ ਸੀ ਸੋਟੀ ਲੈ ਕੇ ਵੀ ਪੋਰ ਬੰਦ ਨਾ ਹੋ ਜੇ, ਇਹ 'ਚ ਕੋਈ ਬੰਦ ਹੋਣ ਦੀ ਸਮੱਸਿਆ ਨਹੀਂ ਆਉਂਦੀ ਇਹ 'ਚ ਬਿਲਕੁਲ ਹੀ।
ਠੀਕ ਹੈ ਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਇਹ ਹਾਂ ਹਾਂ, ਪ੍ਰੋਪਰ ਦਾਣਾ ਉਵੇਂ ਹੀ ਹੋਊਗਾ ਉਹਦੇ ਮੁਤਾਬਕ।
ਠੀਕ ਹੈ, ਠੀਕ ਹੈ।
ਹੈਵੀ ਡਿਊਟੀ ਗੇਅਰ ਹੈ ਇਹ 13 ਬਾਈ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਤੇ ਬਾਕੀ ਜਿਹੜੀ ਸਪੋਰਟ ਲੱਗੀ ਹੈ ਇਹਦੇ ਨਾਲ, ਇਹ ਵੀ ਹੈਵੀ ਲੱਗੀ ਹੋਈ ਹੈ।
ਠੀਕ
ਨਹੀਂ ਆਮ 75 mm ਚ ਆਉਂਦੀ ਹੈ, 80 mm ਚ ਸਪੋਰਟ ਲੱਗੀ ਹੋਈ ਹੈ ਇਹਦੇ ਨਾਲ 95 ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਇਹ ਪੋਰ ਪਾਈਪ ਲੱਗੀ ਹੈ ਜਿਹੜੀ, ਇਹ 'ਚ ਸਟੀਲ ਵਾਇਰ ਆਉਂਦੀ ਹੈ ਇਹ ਸੀ, ਨਹੀਂ ਤਾਂ ਆਮ ਪਾਈਪ ਹੁੰਦੀ ਜਿਹੜੀ ਚਿਪਕ ਜਾਂਦੀ ਹੈ, ਇਹ 'ਚ ਕੋਈ ਚਿਪਕਣ ਵਾਲੀ ਸਮੱਸਿਆ ਨਹੀਂ ਆਉਂਦੀ।
ਠੀਕ ਹੈ ਜੀ। ਸਟੀਲ ਵਾਇਰ ਵਾਲੀ, ਹਾਂ। ਚਿਪਾਂ ਦਾ ਡਰ, ਚਿਪਕ ਜਾਂਦੇ ਆ। ਬਈ ਆ ਮੈਨੂੰ ਨਾ ਸੱਚੀ ਪੁੱਛੋ ਵੀ ਇੰਨਾ ਵਧੀਆ ਆ ਹਾਈਡਰਾ ਤੁਹਾਡਾ ਲੱਗ ਰਿਹਾ ਨਾ, ਜੀ ਕਰਦਾ ਵੀ ਮੈਂ ਆਪਦੇ ਘਰੇ ਲੈ ਜਾ, ਪਰ ਸਾਡੇ ਘਰੇ ਖਿਲਾਰਨ ਨੂੰ ਜਗ੍ਹਾ ਹੈ ਨਹੀਂ।
ਜੀ ਜੀ ਜੀ
ਤੇ ਮਨ 'ਚ ਸੋਚੀਦਾ ਸੀ ਵੀ ਪਤਾ ਨਹੀਂ ਇਹ ਬਾਹਰੋਂ ਇੰਪੋਰਟ ਹੁੰਦੇ ਆ, ਪਤਾ ਨਹੀਂ ਕਿੱਥੇ ਬਣਦੇ ਆ। ਤੇ ਅੱਜ ਪਤਾ ਲੱਗਿਆ ਵੀ ਇਹ ਪਿੰਡ ਕਣਕਵਾਲ ਦੇ ਵਿੱਚ ਵੀ ਬਣਦੇ ਆ। ਮੈਂ ਕਹਿੰਦਾ ਵੀ ਦੋਸਤੋ, ਇੰਨੀ ਜ਼ਿਆਦਾ ਫਿਨਿਸ਼ਿੰਗ ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਨਾ ਪਤਾ ਲੱਗੇ, ਵੀ ਮੈਨੂੰ ਲੱਗਦਾ ਵੀ ਵੱਡੀਆਂ ਵੱਡੀਆਂ ਕੰਪਨੀਆਂ ਵੀ ਇਹ ਇੰਨੀ ਫਿਨਿਸ਼ਿੰਗ ਨਹੀਂ ਦੇ ਸਕਦੀਆਂ। ਬਾਈ, ਇਹ ਵੀ ਤੁਸੀਂ ਬਣਾ ਰਹੇ ਹੋ ਜੀ?
ਹਾਂਜੀ ਬਾਈ ਜੀ, ਇਹ ਵੀ ਆਪਣੇ ਇੱਥੇ ਫੈਕਟਰੀ 'ਚ ਤਿਆਰ ਹੋ ਰਿਹਾ। ਇਹਨੂੰ ਅਸੀਂ ਮਿੰਨੀ ਹਾਈਡਰਾ ਬੋਲਦੇ ਹਾਂ।
ਠੀਕ ਹੈ, ਠੀਕ ਹੈ ਜੀ।
ਤੇ ਜਿਵੇਂ ਵੀ ਆਮ ਵੱਡੀਆਂ ਮਸ਼ੀਨਾਂ ਨੇ, ਬਹੁਤ ਕੋਸਟਲੀ ਨੇ, ਤੇ ਬਹੁਤ ਥੋੜੇ ਮੁੱਲ 'ਚ ਜਿਹੜੀ ਅਸੀਂ ਮਸ਼ੀਨ ਬਣਾ ਕੇ ਦਿੱਤੀ ਆ ਹਾਈਡਰਾ ਮਸ਼ੀਨ।
ਬਿਲਕੁਲ ਬਿਲਕੁਲ। ਦੋਸਤੋ, ਚੱਲਦੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਨਹੀਂ ਸਕਦੇ, ਪਰ ਤੁਸੀਂ ਜੇ ਹਾਈਡਰਾ ਲੈਣ ਬਾਰੇ ਸੋਚ ਰਹੇ ਹੋ ਤੇ ਉਹਦੇ ਨੇੜੇ ਤੇੜੇ ਉਹਨਾਂ ਰੇਟ ਦੇ ਵਿੱਚ ਤਾਂ ਮੈਨੂੰ ਲੱਗਦਾ ਪਤਾ ਨਹੀਂ ਦੋ ਦੋ ਤਿੰਨ ਆ ਜਾਣੇ ਆ।
ਦੋ ਤਿੰਨ ਆ ਜਾਣੇ, ਦੋ ਤਿੰਨ, ਹਾਂ ਹਾਂ ਹਾਂ, ਦੋ ਦੋ 4 ਟਨ ਤੱਕ ਦੀ ਕਪੈਸਿਟੀ ਹੈ ਜੀ ਇਹਦੀ।
ਤੇ ਪਰ ਠੀਕ ਹੈ, ਠੀਕ ਹੈ ਜੀ।
4 ਤੱਕ ਟਨ ਆਪਾਂ ਵਜਨ ਇਹਦੇ ਨਾਲ ਚੱਕ ਸਕਦੇ ਹਾਂ। ਜਿਵੇਂ ਆਮ ਵੱਡੀਆਂ ਮਸ਼ੀਨਾਂ ਜਿਹੜੀਆਂ, ਉਹ ਵੀ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀਗੀ ਆ ਮਿੰਨੀ JCB ਦੀ, ਉਸੇ ਤਰ੍ਹਾਂ ਇਹ ਛੋਟੀਆਂ ਤੰਗ ਗਲੀਆਂ 'ਚ ਜਾ ਕੇ ਵੀ ਆਪਾਂ ਇਹ ਤੋਂ ਕੰਮ ਲੈ ਸਕਦੇ ਹਾਂ।
ਠੀਕ ਹੈ। ਹਾਂ ਹਾਂ। ਠੀਕ ਠੀਕ।
ਜਿਵੇਂ ਛੋਟੀ ਜਗ੍ਹਾ 'ਚ ਆਪਾਂ ਇਹਨੂੰ ਮਾਲ ਉਠਾ ਕੇ ਸ਼ਿਫਟ ਲੋਡਿੰਗ ਕਰ ਸਕਦੇ ਹਾਂ।
ਕੰਮ ਲੈ ਸਕਦੇ।
ਬਾਈ ਜੀ ਜਿਹੜੇ ਬਣਾ ਰਹੇ ਨੇ ਮੈਨੂਫੈਕਚਰ ਕਰ ਰਹੇ ਨੇ ਇਹਨੂੰ ਰਾਜੂ ਜੀ।
ਹਾਂਜੀ ਹਾਂਜੀ।
ਆਜੋ, ਉਹਨਾਂ ਨਾਲ ਵੀ ਤੁਹਾਡੀ ਇੰਟਰੋਡਕਸ਼ਨ ਕਰਾਉਣੇ ਆ। ਇਹ ਨੇ
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ, ਤੁਸੀਂ ਇੰਨਾ ਵਧੀਆ ਡਿਜ਼ਾਈਨ ਕੀਤਾ, ਮੈਨੂੰ ਐਂ ਲੱਗ ਹੀ ਨਹੀਂ ਰਿਹਾ ਵੀ ਇਹ ਆਪਣੇ, ਹਾਲੇ ਵਿਸ਼ਵਾਸ ਨਹੀਂ ਹੋ ਰਿਹਾ, ਪਰ ਹੁਣ ਪਤਾ ਲੱਗਿਆ ਵੀ ਤੁਸੀਂ ਇਹ ਮਤਲਬ ਕਿ ਮੈਨੂਫੈਕਚਰਿੰਗ ਕਰ ਰਹੇ ਹੋ।
ਇਹ ਸਾਨੂੰ ਇਸ ਕੰਮ ਕਰਨ ਦਾ ਸ਼ੌਂਕ ਆ, ਦਿਲੋਂ ਸ਼ੌਂਕ ਆ, ਸ਼ੌਂਕ ਨਾਲ ਇਹ ਤਿਆਰ ਕਰਿਆ।
ਸ਼ੌਕ ਬਿਲਕੁਲ।
ਠੀਕ ਬਾਈ, ਕੱਲੀ ਕੱਲੀ ਚੀਜ਼ ਦਾ ਨਾ ਵੀ ਇੰਨਾ ਜ਼ਿਆਦਾ, ਦੋਸਤੋ ਸੱਚੀ ਦਿਲੋਂ ਕਹਿ ਰਹੇ ਆ ਵੀ ਜੇ ਸਾਡੇ ਘਰੇ ਜਗ੍ਹਾ ਹੁੰਦੀ ਤਾਂ ਕਿਸੇ ਆਪਾਂ ਕੰਮ ਨੂੰ ਲੈ ਹੀ ਜਾਣਾ ਸੀ ਕਰਨ ਨੂੰ, ਪਰ ਜਗ੍ਹਾ ਦੀ ਪ੍ਰੋਬਲਮ ਦਿੱਕਤ ਆਈ ਖੜੀ।
ਬਾਕੀ ਮਸ਼ੀਨਰੀ ਦੀ ਆਪਾਂ ਲਾ ਲਈਏ ਬਾਈ ਜੀ, ਸਾਡੇ ਕੋਲੇ ਹਰੇਕ ਤਰ੍ਹਾਂ ਦੀ CNC, BMC, laser cutting ਵਗੈਰਾ ਹਰ ਤਰ੍ਹਾਂ ਪ੍ਰਕਾਰ ਦੀ ਮਸ਼ੀਨਰੀ, ਇਸੇ ਕਰਕੇ ਇੰਨੀ ਫਿਨਿਸ਼ਿੰਗ ਵਗੈਰਾ ਜਿਹੜੀ ਹੈਗੀ ਆ ਉਹ ਆ ਰਹੀ ਹੈ।
ਦੋਸਤੋ, ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ ਵੀ ਜਿਹੜੀ ਵੀ ਇਹਨਾਂ ਦੀ ਕੋਈ ਵੀ ਕਟਿੰਗ ਹੈ, ਵੈਲਡਿੰਗ ਹੈ, ਸਾਰਾ ਇਹਨਾਂ ਦਾ ਸੌਫਟਵੇਅਰ, ਲੇਜ਼ਰ ਕਟਿੰਗ, ਮਤਲਬ ਕਿ ਇਹੋ ਜਿਹੀਆਂ ਮਸ਼ੀਨਾਂ ਕਰੋੜਾਂ ਦੇ ਹਿਸਾਬ ਨਾਲ। ਤੁਹਾਨੂੰ ਕੱਲੀ ਕੱਲੀ ਮਸ਼ੀਨ ਦਿਖਾਈਏ ਤਾਂ ਮੈਨੂੰ ਲੱਗਦਾ ਇਹ ਵੀਡੀਓ 2 ਘੰਟਿਆਂ ਦੀ ਬਣ ਜਾਊਗੀ।
ਬਣ ਜੂ ਜੀ, ਸਹੀ ਗੱਲ ਹੈ ਜੀ।
ਤੇ ਹਰੇਕ ਚੀਜ਼ ਇਹਨਾਂ ਦੇ ਆਪਦੀ ਇੱਥੇ ਮੈਨੂਫੈਕਚਰਿੰਗ ਹੁੰਦੀ ਹੈ। ਕੀ ਇੰਪਲੀਮੈਂਟ ਬਣਿਆ ਹੋਇਆ ਜੀ?
ਇਹ ਬਾਈ ਜੀ ਇਹਨੂੰ ਟੋਕਰੀ ਬੋਲਦੇ ਆ ਆਪਾਂ, ਜਿਵੇਂ ਸਾਇਲੇਜ ਦਾ ਚੱਲ ਰਿਹਾ ਕਿ ਨਾ ਅੱਜ ਕੱਲ੍ਹ ਆਪਣਾ ਕੰਮ ਮੱਕੀ ਦੇ ਚਾਰ ਵਾਲਾ, ਮੱਕੀ ਦਾ ਚਾਰ ਦਾ ਕੁਤਰਾ ਇਹ 'ਚ ਮੰਨ ਕੇ ਜਿਹੜਾ ਕਟਰ ਹੈਗਾ ਇਹਦੇ ਵਿੱਚ ਪਾਈ ਜਾਂਦਾ ਨਾਲ, ਜਿਵੇਂ ਇਹਦੇ ਟਰੈਕਟਰ ਦੇ ਕਟਰ ਚੱਲ ਰਿਹਾ।
ਠੀਕ, ਸ਼ੈਲਜ ਤਾਂ ਹਾਂਜੀ, ਮੱਕੀ ਦੇ ਚਾਰ ਵਾਲਾ ਹੈ। ਠੀਕ ਹੈ, ਠੀਕ ਹੈ, ਠੀਕ ਹੈ,
ਤਾਂ ਉਦੋਂ ਬਾਅਦ ਜਿਵੇਂ ਆਪਣੇ ਅੱਜ ਕੱਲ੍ਹ ਮੀਂਹ ਮੂੰਹ ਪੈ ਜਾਂਦੇ ਆ, ਉੱਥੇ ਬੜੀ ਦਿੱਕਤ ਆਉਂਦੀ ਆ, ਸਮੱਸਿਆ ਟਰਾਲੀ ਚੱਲਣ ਦੀ ਨਾਲ।
ਬਿਲਕੁਲ ਜੀ।
ਇਹਦੇ ਨਾਲ ਇਹਨੂੰ ਲੋਡ ਕਰਕੇ ਤਾਂ ਆਪਾਂ ਦੂਜੀ ਸਾਈਡ ਤੇ ਇਹਨੂੰ ਸ਼ਿਫਟ ਕਰ ਸਕਦੇ ਹਾਂ।
ਹਾਂਜੀ ਹਾਂਜੀ।
ਇਹ ਹਾਂ, ਇਹਨੂੰ ਟੋਕਰੀ ਬੋਲਦੇ ਜੀ ਆਪਾਂ।
ਹਾਂ ਠੀਕ ਠੀਕ, ਟੋਕਰੀ, ਠੀਕ ਹੈ।
ਮਤਲਬ ਕਿ ਇਹ 'ਚ ਹਾਈਡ੍ਰੋਲਿਕ ਆ ਜੀ, ਇਹ 'ਚ ਦੋ ਸਟ੍ਰੋਕ ਹੁੰਦੇ ਆ, ਇੱਕ ਵਾਰੀ ਇਹ ਸਿੱਧੀ ਖੜੀ ਹੋਊਗੀ, ਉਦੋਂ ਬਾਅਦ ਇਹ ਅੱਗੇ ਪਲਟੀ ਕਰੂਗੀ।
ਇਹ ਸਾਰੀ ਹਾਈਡ੍ਰੋਲਿਕ ਹੈ ਮਤਲਬ? ਠੀਕ,
ਇਹਨੂੰ ਜਿੰਨੇ ਵੀ ਉੱਚੀ ਆਪਾਂ ਟਰਾਲੀ ਹੈਗੀ ਆ ਉਹ 'ਚ ਪਾ ਸਕਦੇ ਆ, ਜਾਂ ਜਿਵੇਂ ਟਿੱਪਰ ਹੁੰਦਾ, ਟਿੱਪਰ ਵਗੈਰਾ 'ਚ ਵੀ ਆਪਾਂ ਨੂੰ ਸ਼ਿਫਟ ਕਰ ਸਕਦੇ ਹਾਂ ਆਪਾਂ ਇਹਨੂੰ।
ਪਲਟੀ ਕਰੂਗੇ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇੱਧਰ ਦੋਸਤੋ ਇਹਨਾਂ ਦੇ ਬਾਈ ਹੁਣੀ ਲੋਡਰ ਵੀ ਬਣਾਉਂਦੇ ਆ, ਤੇ ਲੋਡਰ ਦੀ ਕੁਆਲਿਟੀ ਵੀ ਇਹਨਾਂ ਨੂੰ ਮਤਲਬ ਕਿ ਬਹੁਤ ਮਤਲਬ ਕਿ ਹੈਵੀ ਮੋਟਾ ਲੋਹਾ ਲੱਗਿਆ ਹੋਇਆ।
ਸਾਰੀ ਮਤਲਬ ਕਿ ਇਹਦੀ ਇਹ 'ਚ ਲੇਜ਼ਰ ਕਟਿੰਗ ਆ, ਸਾਰੀ ਮਿਗ ਵੈਲਡਿੰਗ ਆ, ਜਿਹੜੀ ਬਹੁਤ ਹੀ ਮਜ਼ਬੂਤ ਤੇ ਹੈਵੀ ਹੁੰਦੀ ਆ।
ਠੀਕ ਹੈ ਜੀ, ਮਜ਼ਬੂਤ ਵੈਲਡ। ਜਿਹੜੇ ਕਹਿੰਦੇ ਵੀ ਇੱਕ ਟਾਂਕੇ ਨਾਲ ਖਣੀ ਕੁਆਂਟਲ, ਇੱਕ ਟਾਂਕਾ ਜੇ ਆਪਾਂ ਲਾਉਣੇ ਤੇ ਕੁਆਂਟਲ weight।
ਹਾਂਜੀ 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 ਹਾਂਜੀ, ਜਮਾਂ ਸਹੀ, ਹਾਂ। ਇੱਕ ਕੁਆਂਟਲ weight ਚੱਕ ਲੈਂਦਾ ਮਿਗ ਵੈਲਡਿੰਗ ਦਾ ਇੱਕ ਟਾਂਕਾ।
ਠੀਕ, ਠੀਕ ਹੈ ਜੀ,
ਤੇ ਬਾਕੀ ਇਹ ਸਾਰਾ JCB ਤਰ੍ਹਾਂ ਦਾ ਹੀ ਸਿਸਟਮ ਬਣਿਆ ਹੋਇਆ ਜੀ, ਮਤਲਬ ਕਿ ਪ੍ਰੋਪਰ ਕੰਪਨੀ ਬ੍ਰਾਂਡ।
ਠੀਕ ਹੈ, ਕੰਮ
ਇਹ ਜਿਹੜੀਆਂ ਇਹ 'ਚ ਪਿੰਨਾਂ ਪਈਆਂ ਸਾਰੀਆਂ ਸਟੀਲ ਦੀਆਂ ਪਿੰਨਾਂ ਦੇ ਵਿੱਚ ਪਿੱਤਲ ਦੇ ਬੁਸ਼ ਲੱਗਿਆ ਵੀ ਇਹ 'ਚ ਕੋਈ ਮਤਲਬ ਕਿ ਛੇਤੀ ਘਸਣ ਟੁੱਟਣ ਵਾਲੀ ਸਮੱਸਿਆ ਨਹੀਂ ਆਉਂਦੀ।
ਠੀਕ, ਠੀਕ ਹੈ ਜੀ,
ਹਾਂਜੀ ਹਾਂਜੀ। ਇਹ ਜਿਹੜੀ ਲੋਡਰ ਹੈ ਜੀ, ਇਹਦੀ ਹਾਈਟ 11 ਫੁੱਟ ਉੱਚੀ ਆ ਤੇ 5 ਫੁੱਟ ਦੀ ਇਹਦੀ ਬੌਕਟ ਲੱਗੀ ਹੋਈ ਹੈ।
ਠੀਕ ਹੈ ਜੀ,
ਇਹਨੂੰ ਜਿਵੇਂ ਆਮ ਯੂਜ਼ਰ ਲੈਂਦੇ ਨੇ, ਜਿਹੜੇ ਰੇਤਾ ਬਜਰੀ ਲੋਡ ਕਰਨੀ ਹੈ, ਜਿਵੇਂ ਆਮ ਦੁਕਾਨਦਾਰ ਵੀ ਲੈਂਦੇ ਆ, ਆਮ ਜ਼ਿਮੀਂਦਾਰ ਜਿਵੇਂ ਰੇਹ ਵਗੈਰਾ ਪਾਉਣਾ, ਉਹਦੇ ਵਾਸਤੇ ਵੀ ਇਹ ਯੂਜ਼ 'ਚ ਆਉਂਦਾ।
ਠੀਕ ਹੈ,
ਤੇ ਨਾਲ ਹੀ ਇਹਦੇ 'ਚ ਅਸੀਂ JCB ਦਾ ਵੀ ਸਿਸਟਮ ਲਾਇਆ ਹੋਇਆ ਨਾਲ ਪਿੱਛੇ।
ਠੀਕ ਹੈ, ਠੀਕ। ਅੱਛਾ, ਪਿੱਛੇ ਲਾ ਰੱਖਿਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਇਹਨੂੰ ਮਿੰਨੀ JCB ਦੇ ਤੌਰ ਤੇ ਆਪਾਂ ਜਾਣ ਸਕਦੇ ਹਾਂ। ਤੇ
ਹਾਂਜੀ, ਇਹਦੀ ਅੱਜ ਕੱਲ੍ਹ ਪੰਜਾਬ ਦੇ ਵਿੱਚ ਮਤਲਬ ਕਿ ਹਰ ਜ਼ਿਮੀਂਦਾਰ ਨੂੰ ਬਹੁਤ ਜ਼ਿਆਦਾ ਲੋੜ ਆ।
ਲੋੜ ਆ ਜੀ। ਹਾਂਜੀ ਹਾਂਜੀ ਹਾਂ।
ਬਿਲਕੁਲ ਜੀ।
ਬਾਕੀ ਇਹ ਸਾਰਾ ਫੋਲਡਿੰਗ ਆ, ਇਹਨੂੰ ਆਪਾਂ ਟਰੈਕਟਰ ਫ੍ਰੀ ਵੀ ਕਰ ਸਕਦੇ ਹਾਂ, ਇਹਨੂੰ ਖੋਲ ਕੇ ਸਾਰਾ ਫੋਲਡ ਹੋ ਜਾਂਦਾ ਹੈ।
ਠੀਕ ਹੈ,
ਤੇ ਹਾਂਜੀ ਹਾਂ, ਇਹਨੂੰ ਆਪਾਂ ਮਿੰਨੀ JCB ਕਹਿ ਸਕਦੇ ਹਾਂ।
ਠੀਕ ਹੈ, ਠੀਕ ਹੈ ਜੀ।
ਇਹ ਮੰਨ ਲਓ ਕਿ JCB ਇੰਨਾ ਹੀ ਕੰਮ ਕਰਦੀ ਆ, ਜਿਵੇਂ ਆਮ ਵੱਡੀਆਂ JCBਆਂ ਤੰਗ ਜਗ੍ਹਾ ਤੇ ਨਹੀਂ ਜਾ ਸਕਦੀਆਂ, ਤਾਂ ਉੱਥੇ ਜਾ ਕੇ ਇਹ ਤੋਂ ਆਪਾਂ ਪ੍ਰੋਪਰ ਕੰਮ ਲੈ ਸਕਦੇ।
ਨਹੀਂ ਜਾ ਸਕਦੇ।
ਬਾਈ ਜੀ, ਸਾਡੇ ਕੋਲੇ ਦੋ ਪ੍ਰਕਾਰ ਦੀ ਜ਼ੀਰੋ ਡਰਿਲ ਬਣਦੀ ਹੈ, 11 ਪੂਰੀ ਤੇ 13 ਪੂਰੀ, ਜਿਹੜੀ ਕਿ ਸਾਰੀਆਂ ਹੀ ਕੰਪਨੀਆਂ ਨੂੰ ਹਟ ਕੇ ਆ, ਬਹੁਤ ਹੈਵੀ ਤੇ ਮਜ਼ਬੂਤ ਜ਼ੀਰੋ ਡਰਿਲ ਬਣੀ ਹੋਈ ਹੈ ਸਾਡੀ।
ਠੀਕ ਹੈ ਜੀ।
ਤੇ ਜਿਹੜੀ ਬਕਾਇਦਾ ਸਭ ਨੂੰ ਇਹਦੀ ਵੱਖਰੀ ਚੀਜ਼ ਆ, ਜਿਹੜੀ ਟਾਈਨ ਆ ਨਾ, ਜਿਹੜੀ ਫੋਰਜਿੰਗ ਲੱਗੀ ਆ, ਜਿਹੜੀ ਇਹ BMC ਤੇ ਤਿਆਰ ਹੋ ਕੇ ਫਿਰ ਅਸੀਂ ਇਹ ਤੇ ਲਾਉਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਇਹ ਸਾਰੇ ਹੀ ਮਤਲਬ ਕਿ ਪੂਰੀ ਹੈਵੀ 'ਚ ਜਿਹੜਾ ਪਾਈਪ ਲੱਗਿਆ ਹੋਇਆ, ਸਾਰੇ ਜਿਹੜੇ ਪੋਰ ਨੇ ਪੂਰੇ ਮਜ਼ਬੂਤ ਤੇ ਨਾਲ ਇਹਦੇ 'ਚ ਲੱਗੀ ਹੋਈ ਹੈ।
ਬਿਲਕੁਲ ਜੀ।
ਅੱਗੇ ਜਿਵੇਂ ਟੌਪ ਲਿੰਕ ਆ ਗਈ ਜੀ, ਆਮ ਇੱਥੋਂ 2 ਇੰਚੀ ਪੱਤੀ ਦੀ ਟੌਪ ਲਿੰਕ ਲੱਗਦੀ ਆ, ਇਹ ਵੀ ਮਤਲਬ ਕਿ 7-8 mm ਦੀ ਮਜ਼ਬੂਤ ਤੇ ਟੌਪ ਲਿੰਕ ਲੱਗੀ ਹੋਈ ਆ।
ਠੀਕ ਹੈ। ਠੀਕ ਹੈ ਜੀ।
ਸਾਰੇ ਮਤਲਬ ਕਿ ਦੇਖਣ ਨੂੰ ਤੁਸੀਂ ਕਿਸੇ ਪਾਸੇ ਵੀ ਕਿਸੇ ਕਮੀ ਪੇਸ਼ੀ ਨਹੀਂ ਕੱਢ ਸਕਦੇ, ਪੂਰੀ ਮਜ਼ਬੂਤ ਤੇ ਹੈਵੀ ਜ਼ੀਰੋ ਡਰਿਲ ਬਣੀ ਹੋਈ ਹੈ ਜੀ।
ਠੀਕ ਹੈ। ਨਹੀਂ ਤਾਂ ਆਮ ਹੁੰਦਾ ਲੱਤਾਂ ਮਤਲਬ ਕਿ ਸਿੱਧੀਆਂ ਕੱਟ।
ਹਾਂਜੀ ਹਾਂ, ਉਹ ਪੱਤੀ ਚੋਂ ਸਿੱਧੀ ਤਿਆਰ ਕਰਕੇ ਸਾਰੀ ਮਤਲਬ ਕਿ ਫੋਰਜਿੰਗ ਦੀ ਢਲਾਈ ਆਉਂਦੀ ਹੈ ਇਹਦੀ, ਫੋਰਜਿੰਗ ਤੋਂ ਬਾਅਦ BMC ਤੇ CNC ਤਿਆਰ ਹੁੰਦੀ ਹੈ ਇਹ, ਉੱਥੇ ਤਿਆਰ ਹੋ ਕੇ ਫਿਰ ਅਸੀਂ ਇਹਨੂੰ ਪ੍ਰੋਪਰ ਤਰੀਕੇ ਨਾਲ ਫਿਟਿੰਗ ਕਰਦੇ ਹਾਂ।
ਠੀਕ ਹੈ। ਠੀਕ ਹੈ ਜੀ।
ਇਹ 'ਤੇ ਹਾਂ ਮਤਲਬ ਕਿ 39 33,000 ਰੁਪਇਆ ਸਬਸਿਡੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜਿਵੇਂ ਸੁਪਰ ਸੀਡਰ 'ਤੇ 1,20,000 ਰੁਪਇਆ ਸਬਸਿਡੀ ਆ। ਇਹ ਦੋਨੇ ਜਿਹੜੇ ਇੰਪਲੀਮੈਂਟ ਹੈਗੇ ਸਾਡੇ ਸਬਸਿਡੀ 'ਚ ਹੈਗੇ ਨੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ
ਸੋ ਦੋਸਤੋ, ਜੇ ਤੁਸੀਂ ਸਬਸਿਡੀ ਦਾ ਫਾਇਦਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਜਲਦੀ ਵਿਜ਼ਿਟ ਕਰ ਸਕਦੇ ਹੋ ਤੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ। ਤੇ ਬਾਈ ਇੱਕ ਇਹ ਬਹੁਤ ਜਿਵੇਂ ਅਸੀਂ ਤੁਹਾਡੀ ਫੈਕਟਰੀ 'ਚ ਵਿਜ਼ਿਟ ਕੀਤਾ ਤੇ ਤੁਸੀਂ ਫਾਰਮਰ ਨੂੰ ਵੀ ਇਦਾਂ ਹੀ ਵਿਜ਼ਿਟ ਕਰਨ ਦਿੰਦੇ?
ਜੀ। ਹਾਂਜੀ ਹਾਂ, ਸਾਡੇ ਕੋਈ ਕਿਸੇ ਕੋਈ ਮਤਲਬ ਕਿ ਅਸੀਂ ਪਰਦਾ ਰੱਖ ਕੇ ਨਹੀਂ ਉਹ ਕਰਦੇ, ਸਾਰਾ ਅੱਖੀਂ ਦੇਖ ਕੇ ਬੰਦਾ ਇਹਨੂੰ ਵਿਜ਼ਿਟ ਕਰਕੇ ਸਾਡੇ ਤੋਂ ਇੰਪਲੀਮੈਂਟ ਲੈ ਜਾਂਦੇ ਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਨਹੀਂ ਤਾਂ ਅੱਜ ਕੱਲ੍ਹ ਹਰੇਕ ਚੀਜ਼ ਦੇ ਵਿੱਚ ਹੁੰਦਾ, ਜਿਵੇਂ ਅਸੀਂ ਹੁਣ ਕੱਲ੍ਹ ਪਰਸੋਂ ਕਿਤੇ ਗਏ ਸੀਗੇ ਤੇ ਉਹਨਾਂ ਨੇ ਸਾਨੂੰ ਕੈਮਰਾ ਕੱਢਣ ਤੋਂ ਹੀ ਮਨਾ ਕਰਤਾ ਸੀ ਵੀ ਤੁਸੀਂ ਸਾਡੇ ਮਤਲਬ ਕਿ ਕੈਮਰਾ ਨਹੀਂ ਚਲਾ ਸਕਦੇ।
ਨਹੀਂ ਬਾਈ ਜੀ, ਸਾਡਾ ਜਿੰਨਾ ਵੀ ਕੰਮ ਹੈਗਾ ਜੈਨੂਅਨ ਹੀ ਹੋ ਰਿਹਾ, ਜਿਹੜਾ ਬਾਹਰ ਦੇਖਣ ਨੂੰ ਮਿਲੂਗਾ ਉਹੀ ਹੀ ਅੰਦਰ ਆ। ਇੱਥੇ ਕੋਈ ਇਸ ਤਰ੍ਹਾਂ ਦੀ ਨਹੀਂ ਹੈਗੀ ਵੀ ਬਾਹਰ ਦਿਖਾਉਣ ਵਾਲਾ ਕੁਝ ਹੋਰ ਆ ਤੇ ਮਤਲਬ ਕਿ ਅੰਦਰ ਕੁਝ ਹੋਰ ਬਣ ਰਿਹਾ।
ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ ਜੀ।
ਮਤਲਬ ਕਿ ਹਾਂਜੀ ਹਾਂ, ਨਹੀਂ ਹਾਂਜੀ ਹਾਂਜੀ ਹਾਂ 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 ਹਾਂ,
ਬਿਲਕੁਲ, ਜਿੱਥੇ ਮਤਲਬ ਕਿ 2 ਨੰਬਰ ਵਾਲਾ ਕੰਮ ਹੋਊਗਾ ਉੱਥੇ ਤਾਂ। ਬਿਲਕੁਲ ਸਹੀ ਗੱਲ ਆ। ਸੋ ਦੋਸਤੋ, ਤੁਸੀਂ ਇੱਥੇ ਪਹਿਲਾਂ ਜੇ ਕੋਈ ਵੀ ਤੁਸੀਂ ਇੰਪਲੀਮੈਂਟ ਲੈਣਾ ਤਾਂ ਤੁਸੀਂ ਇੱਥੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ, ਕਿਉਂਕਿ ਇੱਥੇ ਤੁਸੀਂ ਜੇ ਵਿਜ਼ਿਟ ਕਰ ਲਿਆ ਤਾਂ ਤੁਹਾਨੂੰ ਵੀ ਇੰਨੀਆਂ ਚੀਜ਼ਾਂ ਇੱਥੇ ਦੇਖਣ ਨੂੰ ਮਿਲਣਗੀਆਂ ਵੀ ਤੁਸੀਂ ਵੀ ਜੇ ਤੁਸੀਂ ਨਹੀਂ ਵੀ ਲੈਣ ਬਾਰੇ ਵਿਚਾਰ ਕਰ ਰਹੇ ਤਾਂ ਵੀ ਤੁਸੀਂ ਲੈ ਕੇ ਹੀ ਜਾਓਗੇ ਤਾਂ ਕੁਛ ਨਾ ਕੁਛ ਤਾਂ।
ਲੈ ਕੇ ਜਾਓ। ਹਾਂਜੀ ਹਾਂਜੀ ਹਾਂਜੀ।